ਬ੍ਰਿਟੇਨ ਭਾਰਤ ਤੋਂ ਕਿੰਨੀ ਦੌਲਤ ਲੁੱਟ ਕੇ ਲੈ ਗਿਆ ਸੀ? ਕਦੇ ਸੋਚਿਆ ਸੋਨੇ ਦੀ ਚਿੜੀ ਤੋਂ ਕੰਗਾਲੀ ਤੱਕ ਭਾਰਤ ਨੂੰ ਕਿੰਨਾ ਨੁਕਸਾਨ ਹੋਇਆ? ਅੱਜ ਇਸੇ ਬਾਰੇ ਗੱਲ ਕਰਾਂਗੇ। ਸ਼ੁਰੂਆਤ ਕਰਦੇ ਹਾਂ ਉਸ ਬ੍ਰਿਟਿਸ਼ ਰਾਜਦੂਤ ਸਰ ਥਾਮਸ ਰੋ ਦੇ ਡਾਇਰੀ ਦੇ ਪੰਨੇ ਤੋਂ, ਜੋ ਈਸਟ ਇੰਡੀਆ ਕੰਪਨੀ ਵੱਲੋਂ ਭਾਰਤ ਭੇਜਿਆ ਸਭ ਤੋਂ ਪਹਿਲਾ ਅੰਗਰੇਜ਼ ਅਫਸਰ ਸੀ। ਉਸਨੇ ਲਿਖਿਆ ਸੀ, ਬਾਦਸ਼ਾਹ ਦੀ ਵਰ੍ਹੇਗੰਢ ਸੀ ਤੇ ਮੁਗਲ ਰਵਾਇਤਾਂ ਮੁਤਾਬਕ ਉਸ ਨੂੰ ਤੋਲਿਆ ਜਾਣਾ ਸੀ। ਸਮਾਗਮ ਪਾਣੀ ਵਿੱਚ ਘਿਰੇ ਇੱਕ ਚਕੌਰ ਚਬੂਤਰੇ ਤੇ ਕੀਤਾ ਜਾ ਰਿਹਾ ਸੀ। ਚਬੂਤਰੇ ਦੇ ਵਿਚਕਾਰ ਇੱਕ ਵੱਡੀ ਸੋਨੇ ਦੀ ਤੱਕੜੀ ਸੀ। ਇੱਕ ਪੱਲੜੇ ਵਿੱਚ ਕਈ ਰੇਸ਼ਮੀ ਥੈਲੇ ਰੱਖੇ ਹੋਏ ਸੀ ਤੇ ਦੂਜੇ ਵਿੱਚ ਮੁਗਲ ਬਾਦਸ਼ਾਹ ਨਜੂਦੀਨ ਮੁਹੰਮਦ ਜਹਾਂਗੀਰ ਬੈਠੇ ਸੀ। ਭਾਰੀ ਕੱਪੜੇ, ਤਾਜ ਤੇ ਸੋਨੇ ਦੇ ਗਹਿਣਿਆਂ ਸਮੇਤ ਬਾਦਸ਼ਾਹ ਦਾ ਵਜ਼ਨ ਢਾਈ ਸੌ ਪਾਉਂਡ ਯਾਨੀ ਕਿ ਇੱਕ ਸੌ ਤੇਰਾਂ ਕਿਲੋ ਨਿਕਲਿਆ। ਸਭ ਤੋਂ ਪਹਿਲਾਂ ਬਾਦਸ਼ਾਹ ਨੂੰ ਚਾਂਦੀ ਨਾਲ ਤੋਲਿਆ ਗਿਆ ਤੇ ਤੁਰੰਤ ਹੀ ਉਹਨਾਂ ਥੈਲੀਆਂ ਨੂੰ ਗਰੀਬਾਂ ਦੇ ਵਿੱਚ ਵੰਡ ਦਿੱਤਾ ਗਿਆ। ਫਿਰ ਸੋਨੇ ਦੀ ਵਾਰੀ ਆਈ, ਫਿਰ ਗਹਿਣਿਆਂ, ਰੇਸ਼ਮ ਤੇ ਦੂਜੀਆਂ ਬੇਸ਼ਕੀਮਤੀ ਚੀਜ਼ਾਂ ਨਾਲ ਬਾਦਸ਼ਾਹ ਨੂੰ ਤੋਲਿਆ ਤੇ ਗਰੀਬਾਂ ਦੇ ਵਿੱਚ ਵੰਡ ਦਿੱਤਾ ਗਿਆ। ਇਹ ਉਹ ਦ੍ਰਿਸ਼ ਸੀ ਜੋ ਅੱਜ ਤੋਂ ਤਕਰੀਬਨ ਚਾਰ ਸੌ ਸਾਲ ਪਹਿਲਾਂ ਮੁਗਲ ਬਾਦਸ਼ਾਹ ਨੂਰੁੱਦੀਨ ਮੁਹੰਮਦ ਜਹਾਂਗੀਰ ਦੇ ਦਰਬਾਰ ਵਿੱਚ ਬ੍ਰਿਟਿਸ਼ ਰਾਜਦੂਤ ਸਰ ਥਾਮਸ ਰੋ ਨੇ ਦੇਖਿਆ ਤੇ ਡਾਇਰੀ ਦੇ ਵਿੱਚ ਨੋਟ ਕਰ ਲਿਆ ਸੀ। ਭਾਰਤ ਦੇ ਬਹੁਤ ਜ਼ਿਆਦਾ ਅਮੀਰ ਹੋਣ ਦਾ ਕਾਰਨ ਇਹ ਵੀ ਸੀ ਕਿ ਇੱਥੋਂ ਦੀ ਜ਼ਮੀਨ ਬਹੁਤ ਜ਼ਿਆਦਾ ਉਪਜਾਊ ਸੀ ਤੇ ਮਸਾਲੇ, ਫਸਲਾਂ ਅਣਗਿਣਤ ਨਿਕਲਦੀਆਂ ਸੀ। ਇੱਥੇ ਹੋਰ ਵੀ ਤਰ੍ਹਾਂ ਤਰ੍ਹਾਂ ਦੇ ਕੁਦਰਤੀ ਖਜ਼ਾਨੇ ਮੌਜੂਦ ਸੀ। ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਤੱਕ ਭਾਰਤ ਪੂਰੀ ਦੁਨੀਆ ਦੀ ਜੀ ਡੀ ਪੀ ਦਾ ਪੱਚੀ ਪ੍ਰਤੀਸ਼ਤ ਪੈਦਾ ਕਰਦਾ ਸੀ, ਯਾਨੀ ਕਿ ਪੂਰੀ ਦੁਨੀਆ ਦਾ ਇੱਕ ਚੌਥਾਈ ਭਾਗ ਭਾਰਤ ਦੁਆਰਾ ਪੈਦਾ ਕੀਤਾ ਜਾਂਦਾ ਸੀ। ਤੇ ਭਾਰਤ ਹਜ਼ਾਰਾਂ ਧਾੜਵੀਆਂ ਦੇ ਲੁੱਟੇ ਜਾਣ ਦੇ ਬਾਵਜੂਦ ਵੀ ਸੋਨੇ ਦੀ ਖਾਨ ਸੀ ਜੋ ਕਦੇ ਵੀ ਖਤਮ ਨਹੀਂ ਸੀ ਹੋ ਸਕਦੀ। ਇਸ ਨੂੰ ਖਤਮ ਕਰਨ ਲਈ ਤੇ ਲੁੱਟਣ ਦੇ ਲਈ ਅੰਗਰੇਜ਼ਾਂ ਨੇ ਇੱਕ ਸਕੈਮ ਕੀਤਾ, ਜਿਸ ਨੂੰ ਦੁਨੀਆ ਦਾ ਸਭ ਤੋਂ ਵੱਡਾ ਸਕੈਮ ਵੀ ਮੰਨਿਆ ਜਾਂਦਾ ਹੈ। ਤੇ ਇਹ ਸਕੈਮ ਸੀ ਸਪੈਸ਼ਲ ਕੌਂਸਲ ਬਿਲਸ ਦੇ ਨਾਮ ਉੱਤੇ। ਸਭ ਤੋਂ ਪਹਿਲਾਂ ਸਮਝੋ ਕੌਂਸਲ ਬਿਲਸ ਚੀਜ਼ ਕੀ ਸੀ। ਇਸ ਨੂੰ ਇਸ ਤਰ੍ਹਾਂ ਸਮਝੋ ਕਿ ਪੂਰੀ ਦੁਨੀਆ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਕਰੰਸੀਆਂ ਨੇ ਤੇ ਜੇ ਅਸੀਂ ਕਿਸੇ ਚੀਜ਼ ਨੂੰ ਦੂਸਰੇ ਦੇਸ਼ ਦੇ ਵਿੱਚ ਖਰੀਦਣਾ ਹੈ ਤਾਂ ਅਸੀਂ ਉਸ ਦੇਸ਼ ਦੀ ਕਰੰਸੀ ਲੈਂਦੇ ਹਾਂ ਤੇ ਲੈਣ ਦੇਣ ਕਰਦੇ ਹਾਂ। ਤੇ ਜੇ ਭਾਰਤੀ ਵਪਾਰੀ ਨੇ ਦੂਸਰੇ ਦੇਸ਼ ਦੇ ਨਾਲ ਵਪਾਰ ਕਰਨਾ ਹੈ ਤਾਂ ਉੱਥੇ ਇੱਕ ਤੀਸਰੀ ਚੀਜ਼ ਹੁੰਦੀ ਹੈ, ਉਹ ਹੈ ਡਾਲਰਸ, ਜਿਸ ਵਿੱਚ ਕੋਈ ਵੀ ਦੋਨੋਂ ਦੇਸ਼ ਇੱਕ ਦੂਜੇ ਨਾਲ ਲੈਣ ਦੇਣ ਕਰਦੇ ਨੇ। ਤੇ ਇਸ ਤੀਸਰੀ ਚੀਜ਼ ਡਾਲਰਸ ਦੀ ਜਗ੍ਹਾ ਤੇ ਭਾਰਤੀ ਬ੍ਰਿਟਿਸ਼ਰਸ ਦੇ ਦੁਆਰਾ ਲਿਆਂਦੇ ਗਏ ਸਪੈਸ਼ਲ ਕੌਂਸਲ ਬਿਲਸ। ਤੇ ਇਹ ਕੋਈ ਪੈਸਾ ਜਾਂ ਕਰੰਸੀ ਨਹੀਂ ਹੋਇਆ ਕਰਦੀ ਸੀ, ਬਲਕਿ ਸਿਰਫ ਇੱਕ ਕਾਗਜ਼ ਦਾ ਸਿੰਪਲ ਜਿਹਾ ਬਿੱਲ ਹੁੰਦਾ ਸੀ ਜੋ ਬ੍ਰਿਟਿਸ਼ ਕਰਾਊਨ ਦੇ ਦੁਆਰਾ ਜਾਰੀ ਕੀਤਾ ਜਾਂਦਾ ਸੀ। ਇਸ ਦੀਆਂ ਕੀਮਤਾਂ ਵੀ ਬ੍ਰਿਟਿਸ਼ ਦੁਆਰਾ ਹੀ ਤੈਅ ਕੀਤੀਆਂ ਜਾਂਦੀਆਂ ਸੀ। ਇੱਥੇ ਸਭ ਤੋਂ ਵੱਡਾ ਮੋੜ ਇਹ ਸੀ ਵੀ ਜੇਕਰ ਦੁਨੀਆ ਦੇ ਕਿਸੇ ਵੀ ਬਾਹਰੀ ਮੁਲਕ ਦਾ ਵਪਾਰੀ ਨੇ ਭਾਰਤ ਦੇ ਵਿੱਚ ਕੋਈ ਚੀਜ਼ ਖਰੀਦਣੀ ਆ ਤਾਂ ਸਭ ਤੋਂ ਪਹਿਲਾਂ ਉਸ ਨੂੰ ਇਹ ਬਿਲਸ ਖਰੀਦਣੇ ਪੈਂਦੇ ਸੀ। ਮਤਲਬ ਜੇ ਕਿਸੇ ਵਪਾਰੀ ਨੇ ਦੋ ਕਰੋੜ ਰੁਪਏ ਦਾ ਸਮਾਨ ਖਰੀਦਣਾ ਹੈ ਤਾਂ ਉਹ ਪਹਿਲਾਂ ਦੋ ਕਰੋੜ ਦੇ ਬਿਲਸ ਖਰੀਦਦਾ ਸੀ ਤੇ ਇਹ ਬਿਲਸ ਬ੍ਰਿਟਿਸ਼ ਸਰਕਾਰ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਹੀ ਖਰੀਦੇ ਜਾ ਸਕਦੇ ਸੀ। ਤੇ ਫਿਰ ਇਹਨਾਂ ਬਿਲਸ ਨੂੰ ਭਾਰਤ ਦੇ ਕਿਸੇ ਵੀ ਵਪਾਰੀ ਨੂੰ ਦੇ ਕੇ ਇਸੇ ਮੁੱਲ ਦੀਆਂ ਚੀਜ਼ਾਂ ਖਰੀਦੀਆਂ ਜਾ ਸਕਦੀਆਂ ਸੀ ਤੇ ਭਾਰਤੀ ਵਪਾਰੀ ਇਹਨਾਂ ਬਿਲਸ ਨੂੰ ਗਵਰਨਮੈਂਟ ਦੇ ਕੇ ਇਸ ਦੇ ਬਦਲੇ ਰੁਪਏ ਲੈ ਸਕਦੇ ਸੀ। ਤੇ ਸਪੈਸ਼ਲ ਕੌਂਸਲ ਬਿਲਸ ਦੀ ਭਾਰਤ ਦੇ ਵਿੱਚ ਕੋਈ ਵੀ ਕੀਮਤ ਮੌਜੂਦ ਨਹੀਂ ਸੀ ਤੇ ਤੇ ਭਾਰਤੀਆਂ ਨੂੰ ਸਭ ਚੀਜ਼ਾਂ ਰੁਪਏ ਦੇ ਵਿੱਚ ਹੀ ਖਰੀਦਣੀਆਂ ਪੈਂਦੀਆਂ ਸੀ। ਮਤਲਬ ਮੇਨ ਮਟੀਰੀਅਲ ਸੋਨਾ ਚਾਂਦੀ ਬ੍ਰਿਟਿਸ਼ਰਸ ਲੈ ਜਾਂਦੇ ਸੀ ਤੇ ਭਾਰਤੀਆਂ ਨੂੰ ਦਿੱਤਾ ਜਾਂਦਾ ਸੀ ਉਹ ਪੈਸਾ ਜਿਸ ਦੀਆਂ ਕੀਮਤਾਂ ਵੀ ਬ੍ਰਿਟਿਸ਼ ਸਰਕਾਰ ਦੇ ਦੁਆਰਾ ਹੀ ਤੈਅ ਕੀਤੀਆਂ ਜਾਂਦੀਆਂ ਸੀ।
ਭਾਰਤ ਦੀ ਕਰੰਸੀ ਸਰਕਾਰ ਤੈਅ ਕਰਦੀ ਸੀ, ਪੈਦਾ ਕੀਤੀਆਂ ਚੀਜ਼ਾਂ ਦੀ ਕੀਮਤ ਸਰਕਾਰ ਤੈਅ ਕਰਦੀ ਸੀ, ਸਾਥੋਂ ਕਲੈਕਟ ਟੈਕਸ ਬਾਹਰ ਜਾਂਦਾ ਸੀ ਜਾਂ ਭਾਰਤ ਵਿੱਚ ਹੀ ਬ੍ਰਿਟਿਸ਼ ਦੀਆਂ ਨਵੀਆਂ ਬਿਲਡਿੰਗਸ ਨੂੰ ਬਣਾਉਣ ਦੇ ਲਈ ਜਾਂ ਫਿਰ ਅੰਗਰੇਜ਼ਾਂ ਨੂੰ ਤਨਖਾਹਾਂ ਦੇ ਦਿੱਤੀਆਂ ਜਾਂਦੀਆਂ ਸੀ। ਕੀ ਕੋਈ ਦੱਸ ਸਕਦਾ ਹੈ ਕਿ ਅੰਗਰੇਜ਼ਾਂ ਨੇ ਭਾਰਤ ਤੋਂ ਇੰਨਾ ਪੈਸਾ ਇਕੱਠਾ ਕੀਤਾ ਤੇ ਭਾਰਤ ਲਈ ਕੀ ਡਿਵੈਲਪਮੈਂਟ ਕੀਤੀ ਹੈ? ਜਵਾਬ ਹੈ ਕੁਝ ਵੀ ਨਹੀਂ। ਪਰ ਕੁਝ ਲੋਕ ਫਿਰ ਵੀ ਕਹਿ ਦਿੰਦੇ ਨੇ ਕਿ ਅੰਗਰੇਜ਼ਾਂ ਨੇ ਰੇਲਵੇ ਲਾਈਨਾਂ ਵਿਛਾਈਆਂ, ਰੇਲਾਂ ਲਿਆਂਦੀਆਂ। ਪਰ ਭਲਿਓ ਲੋਕੋ, ਤੁਹਾਨੂੰ ਦੱਸ ਦਈਏ ਵੀ ਅੰਗਰੇਜ਼ਾਂ ਲਈ ਭਾਰਤ ਏਸ਼ੀਆ ਦੀ ਹੱਬ ਸੀ ਤੇ ਇੱਥੇ ਅਜਿਹੇ ਜਾਲ ਜ਼ਰੂਰੀ ਸੀ ਤਾਂ ਕਿ ਮਾਲ ਢੁਆਈ ਵਿੱਚ ਦਿੱਕਤ ਨਾ ਆਵੇ। ਤੇ ਇਸ ਤੋਂ ਇਲਾਵਾ ਚੌਦਾਂ ਹਜ਼ਾਰ ਪਲੱਸ ਟ੍ਰੇਨਾਂ ਅੰਗਰੇਜ਼ਾਂ ਨੇ ਬ੍ਰਿਟਿਸ਼ ਤੋਂ ਹੀ ਇੰਪੋਰਟ ਕੀਤੀਆਂ ਸੀ, ਜਿਨ੍ਹਾਂ ਦੀ ਪੇਮੈਂਟ ਵੀ ਭਾਰਤ ਦੇ ਦੁਆਰਾ ਹੀ ਕੀਤੀ ਗਈ ਸੀ ਤੇ ਸ਼ਾਇਦ ਲੋੜ ਤੋਂ ਵੀ ਕਈ ਗੁਣਾ ਜ਼ਿਆਦਾ। ਉਹਨਾਂ ਟ੍ਰੇਨਾਂ ਵਿੱਚ ਟਿਕਟ ਕਲੈਕਟਰ ਤੋਂ ਲੈ ਕੇ ਵੱਡੇ ਅਫਸਰ ਤੱਕ ਅੰਗਰੇਜ਼ ਹੀ ਨੌਕਰੀ ਕਰਦੇ ਸੀ, ਤਾਂ ਉਹ ਪੈਸਾ ਕਿਸ ਦੀ ਜੇਬ ਦੇ ਵਿੱਚ ਜਾਂਦਾ ਸੀ? ਤੇ ਉਹਨਾਂ ਟ੍ਰੇਨਾਂ ਵਿੱਚ ਚੜ੍ਹਨ ਦੀ ਪਹਿਲ ਵੀ ਅੰਗਰੇਜ਼ਾਂ ਨੂੰ ਹੀ ਸੀ। ਭਾਰਤ ਨੂੰ ਹਰ ਪਾਸੇ ਤੋਂ ਲੁੱਟਿਆ ਗਿਆ ਸੀ। ਇਸ ਤੋਂ ਇਲਾਵਾ ਭਾਰਤ ਵਿੱਚੋਂ ਮਿਲੀਆਂ ਬੇਸ਼ਕੀਮਤੀ ਚੀਜ਼ਾਂ ਨੂੰ ਅੰਗਰੇਜ਼ ਯੂਰਪ ਵਿੱਚ ਲਿਜਾ ਕੇ ਆਪਣੀ ਮਰਜ਼ੀ ਦੇ ਵਿੱਚ ਵੇਚਿਆ ਕਰਦੇ ਸੀ। ਅੰਗਰੇਜ਼ਾਂ ਦੀ ਚਲਾਕੀ ਇੱਥੋਂ ਸਮਝੋ ਵੀ ਚਾਈਨਾ ਦੇ ਵਿੱਚ ਅਫੀਮ ਦੀ ਖੇਤੀ ਗੈਰ ਕਾਨੂੰਨੀ ਸੀ, ਪਰ ਉੱਥੇ ਅਫੀਮ ਨੂੰ ਭਾਰਤ ਵਿੱਚ ਉਗਾ ਕੇ ਚਾਈਨਾ ਦੇ ਵਿੱਚ ਕਈ ਗੁਣਾ ਜ਼ਿਆਦਾ ਮੁੱਲ ਦੇ ਉੱਤੇ ਵੇਚਿਆ ਜਾਂਦਾ ਸੀ। ਅਰਥ ਸ਼ਾਸਤਰੀਆਂ ਦੇ ਦੁਆਰਾ ਭਾਰਤ ਵਿੱਚੋਂ ਅੰਗਰੇਜ਼ਾਂ ਦੁਆਰਾ ਲੁੱਟੇ ਪੈਸੇ ਦਾ ਅਨੁਮਾਨ ਲਗਾਇਆ ਗਿਆ, ਜੋ ਕਿ ਕੁੱਲ ਮਿਲਾ ਕੇ ਪੰਤਾਲੀ ਟ੍ਰਿਲੀਅਨ ਡਾਲਰ ਬਣਦਾ ਹੈ, ਯਾਨੀ ਕਿ ਪੰਤਾਲੀ ਲੱਖ ਕਰੋੜ ਡਾਲਰਸ। ਜੇਕਰ ਭਾਰਤ ਦੇ ਵਿੱਚ ਦੇਖਿਆ ਜਾਵੇ ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਟ੍ਰਿਲੀਅਨ ਡਾਲਰ ਯਾਨੀ ਕਿ ਅੱਜ ਦੇ ਹਿਸਾਬ ਦੇ ਉੱਤੇ ਅੱਸੀ ਬਿਆਸੀ ਟ੍ਰਿਲੀਅਨ ਡਾਲਰ ਬਣਦਾ ਰੁਪਏ ਬਣ ਜਾਂਦੇ ਨੇ। ਤੇ ਇਸ ਦੇ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਓ ਕਿ ਉਹ ਪੰਤਾਲੀ ਟ੍ਰਿਲੀਅਨ ਡਾਲਰ ਲੈ ਕੇ ਗਏ ਸੀ ਤੇ ਇੱਕ ਟ੍ਰਿਲੀਅਨ ਡਾਲਰ ਆ ਜਿਹੜਾ ਉਹ ਅੱਸੀ ਪਚਾਸੀ ਟ੍ਰਿਲੀਅਨ ਰੁਪਏ ਦੇ ਬਰਾਬਰ ਹੋ ਜਾਂਦਾ ਹੈ। ਤੇ ਇਹ ਬ੍ਰਿਟੇਨ ਦੀ ਅੱਜ ਦੀ ਜੀਡੀਪੀ ਤੋਂ ਸਤਾਰਾਂ ਗੁਣਾ ਵੱਧ ਹੈ। ਤੇ ਇਸੇ ਵਜ੍ਹਾ ਦੇ ਕਾਰਨ ਕਿਹਾ ਜਾ ਸਕਦਾ ਕਿ ਅੰਗਰੇਜ਼ ਚਾਹ ਕੇ ਵੀ ਇਹ ਪੈਸਾ ਵਾਪਸ ਨਹੀਂ ਕਰ ਸਕਦੇ ਭਾਰਤ ਨੂੰ, ਇੰਨਾ ਜ਼ਿਆਦਾ ਪੈਸਾ ਅੰਗਰੇਜ਼ਾਂ ਦੇ ਦੁਆਰਾ ਭਾਰਤ ਦੇ ਵਿੱਚੋਂ ਲੁੱਟ ਕੇ ਲਿਜਾਇਆ ਗਿਆ ਸੀ। ਜੇਕਰ ਅਜਿਹੀਆਂ ਵੀਡੀਓ ਹੋਰ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।